ਨਹੀਂ ਗੀ ਵੈਸੇ।
ਭਾਜੀ, ਕੀ ਨਾਮ ਤੁਹਾਡਾ?
ਪ੍ਰਦੀਪ ਕੁਮਾਰ ਜੀ।
ਤੁਸੀਂ ਕੀ ਬੱਸ 'ਚ ਕਰਦੇ?
ਮੈਂ ਕੰਡਕਟਰ ਹਾਂ ਜੀ।
ਕਿੱਦਾਂ ਘਟਨਾ ਇਹ, ਕੀ ਹੋਇਆ ਹੈ?
ਸਰ, ਅਸੀਂ ਅੰਮ੍ਰਿਤਸਰੋਂ ਆਏ ਆ ਤੇ ਚੌਂਕ 'ਚ ਟ੍ਰੈਫਿਕ ਇੰਨੀ ਸੀ ਕਿ ਇੱਥੇ ਗੱਡੀ ਸਾਡੀ ਖੜੀ ਸੀ, ਉਧਰੋਂ ਟਿੱਪਰ ਵਾਲਾ ਆਇਆ, ਉਹ ਕੋਲ ਬ੍ਰੇਕ ਨਹੀਂ ਲੱਗੀ ਜਾਂ ਕੁਛ ਨਹੀਂ, ਤੇ ਉਹਨੇ ਸਿੱਧੀ ਸਾਡੀ ਬੱਸ ਦੇ ਵਿੱਚ ਮਾਰੀ ਪਿੱਛੇ, ਜਿਹਦੇ ਵਿੱਚ ਗੱਡੀ ਦਾ ਨੁਕਸਾਨ ਹੋਇਆ, ਸਵਾਰੀਆਂ ਨੂੰ ਮਾੜੀ ਮੋਟੀ ਸੱਟ ਪੇਟ ਲੱਗੀ ਹੈ ਤੇ ਉਹ ਬਾਕੀ ਐਸਐਸਪੀ ਜਿਹੜੀ ਫੋਰਸ ਹੈਗੀ ਆ, ਉਹ ਆ ਗਏ ਸੀ ਮੌਕੇ ਤੇ, ਉਹਨਾਂ ਨੇ ਜਿਹੜੇ ਹੈਗੇ ਉਹਨਾਂ ਨੂੰ ਮਾੜਾ ਮੋਟਾ ਟ੍ਰੀਟਮੈਂਟ ਦਵਾ ਦਿੱਤਾ।
ਬੱਸ ਪੂਰੀ ਪਾੜ ਦਿੱਤੀ ਹੈ, ਕਿੰਨੀ ਕੁ ਸਪੀਡ ਨਾਲ ਹੋਣਗੇ?
ਇਹ ਤੇ ਹੁਣ ਸਰ ਟਿੱਪਰ ਵਾਲਾ ਜਿਹੜਾ, ਉਹ ਕੋਲ ਬ੍ਰੇਕ ਹੀ ਨਹੀਂ ਲੱਗੀ ਸਪੀਡ ਤੇ, ਉਹਦੇ ਮਾਲ ਲੱਦੇ ਦਾ ਉਹਨੇ ਉਹਨੇ ਸਾਰੀ ਗੱਡੀ ਪਾੜਤੀ। ਤੁਹਾਡੇ ਸਾਹਮਣੇ ਹੀ ਹੈ ਗੱਡੀ, ਦੇਖ ਲਓ ਕੀ ਪੋਜੀਸ਼ਨ।
ਗੱਡੀ ਸੀ। ਰਾਜਵਿੰਦਰ ਸਿੰਘ।
ਕਿੱਥੋਂ ਆ ਰਹੇ ਸੀ ਤੇ ਕੀ ਘਟਨਾ ਹੋਈ?
ਅੰਮ੍ਰਿਤਸਰੋਂ ਆ ਰਹੇ ਆ ਜੀ, ਪਠਾਨਕੋਟ ਜਾਣਾ ਸੀਗਾ ਤੇ ਘਟਨਾ ਇਹ ਵੀ ਅਸੀਂ ਚੌਂਕ ਮੁੜ ਗਏ ਆ ਤੇ ਮਤਲਬ ਟਿੱਪਰ ਜਿਹੜੀ ਆ ਪਿੱਛੋਂ ਆ ਕੇ ਇਧਰੋਂ ਮਤਲਬ ਪਠਾਨਕੋਟ ਵੱਲੋਂ ਆਉਣ ਡਈ ਆ ਤੇ ਗੱਡੀ ਦੇ ਪਿਛਲੇ ਪਾਸੇ ਟਿੱਪਰ ਵੱਜ ਗਈ ਆ। ਉਹਦੇ ਕੋਲ ਕੰਟਰੋਲ ਨਹੀਂ ਹੋਈ ਜਾਂ ਕੀ ਪਤਾ ਨਹੀਂ।
ਬ੍ਰੇਕ ਨਹੀਂ ਲੱਗੀ ਜਾਂ ਕੀ ਹੋਇਆ?
ਹਾਂ। ਜਾਂ ਨਸ਼ੇ। ਹਾਂਜੀ, ਨੁਕਸਾਨ ਬੱਸ ਦਾ ਤਾਂ ਤੁਹਾਡੇ ਸਾਹਮਣੇ ਹੀ ਆ ਵੀ ਅ, ਪਿੱਛੋਂ ਸਾਰੀ ਉੱਡ ਗਈ ਆ ਤੇ ਸਵਾਰੀਆਂ ਨੂੰ ਮਾੜੀ ਮੋਟੀ ਖਰੋਚ, ਮਤਲਬ ਠੀਕ ਆ ਸਵਾਰੀਆਂ, ਕੋਈ ਗੱਲ ਨਹੀਂ।
ਨੁਕਸਾਨ?
ਜਾਨੀ ਨੁਕਸਾਨ ਕੋਈ
ਕਿ ਬਈ ਨਾਰਮਲ?
ਨਹੀਂ, ਜਾਨੀ ਮਾਨੀ ਨੁਕਸਾਨ ਕੋਈ ਨਹੀਂ ਆ, ਉੱਦਾਂ ਮਾੜਾ ਮੋਟਾ ਉਹ ਟ੍ਰੀਟਮੈਂਟ ਹਸਪੀਟਲ ਤੋਂ ਹੋ ਜਾਏਗਾ, ਹਨਾ।
ਹਾਂਜੀ, ਪ੍ਰਾਈਵੇਟ।
ਭੈਣ ਜੀ, ਕੀ ਨਾਮ ਤੁਹਾਡਾ?
ਹਾਂਜੀ, ਮੇਰਾ ਨਾਮ ਰੋਨੀ ਜੇ।
ਭੈਣ ਜੀ, ਕਿੱਥੇ ਆਏ ਤੇ ਕਿੱਥੇ ਚੱਲੇ?
ਅਸੀਂ ਅੰਮ੍ਰਿਤਸਰ ਤੋਂ ਆਏ ਤੇ ਗੁਰਦਾਸਪੁਰ ਜਾਣ ਦੇ ਸੀਗੇ।
ਤੇ ਕੀ ਘਟਨਾ ਹੋਈ? ਤੁਸੀਂ ਬੱਸ 'ਚ ਕਿੱਥੇ ਸੀ ਉਦੋਂ?
ਅਸੀਂ ਸਭ ਤੋਂ ਲਾਸਟ ਤੇ ਅਸੀਂ ਸੀਗੇ, ਲਾਸਟ ਤੋਂ ਪਿੱਛੋਂ ਬੱਸ ਟੁੱਟੀ ਹੈ, ਲਾਸਟ ਤੇ ਅਸੀਂ। ਭੈਣ ਦੇ ਮੇਰੀ ਦੇ ਲੱਗੀ ਆ, ਸ਼ੀਸ਼ਾ ਵੱਜ ਗਿਆ। ਹਾਂਜੀ, ਅੰਕਲ ਦੇ ਲੱਗੀ ਆ, ਬਾਕੀ ਮੈਂ ਤੇ
ਜਿਸ ਤਰ੍ਹਾਂ ਪਾੜ ਗਈ ਸਾਰੀ, ਤੁਸੀਂ ਬੱਸ ਦੇ ਵਿੱਚ ਸੀ ਤੇ ਕਿੱਦਾਂ ਦਾ ਫਿਰ ਉਹ ਹਾਲਾਤ?
ਸਮਝ ਨਹੀਂ ਆਇਆ ਸਾਨੂੰ ਸਾਨੂੰ ਤਾਂ ਲੱਗਿਆ ਕਿ ਬੱਸ ਐਂਡੀ ਅੱਜ ਜਿਸ ਤਰ੍ਹਾਂ ਬੱਸ।
ਗਲਤੀ ਕਿੰਨਾ ਦੀ ਹੈ?
ਉਹ ਤੇ ਸਾਨੂੰ ਤੇ ਪਤਾ ਹੀ ਨਹੀਂ ਲੱਗਾ ਸੀ ਤੇ ਸਭ ਤੋਂ ਲਾਸਟ ਤੇ ਸਾਨੂੰ ਪਤਾ ਹੀ ਨਹੀਂ ਲੱਗਾ ਕਿ ਕੀ ਹੋਇਆ ਹੈ। ਬਸ।
ਹੋ ਗਏ ਜਿਹੜੇ ਤੁਹਾਡੇ ਨਾਲ ਸੀ, ਬਚਾਅ ਹੋ
ਬਚਾਅ ਵਾ, ਬਸ ਠੋਡੀ 'ਚ ਸ਼ੀਸ਼ਾ ਖੁੱਭ ਗਿਆ ਉਹਦੀ ਭੈਣ ਦੇ।
ਇੱਥੋਂ ਬਟਾਲੇ ਬਣਾ
ਹਾਂਜੀ।
ਘਟਨਾ ਹੋਈ ਹੈ, ਕੀ ਕਿਹੜੀ ਘਟਨਾ, ਕਿੱਥੇ ਹੋਈ ਤੇ ਕਿਸ ਤਰ੍ਹਾਂ ਐਕਸੀਡੈਂਟ ਹੈ?
ਹੁਣੇ ਹੁਣੇ ਬੱਸ ਆ ਰਹੀ ਸੀ ਅੰਮ੍ਰਿਤਸਰ ਵੱਲੋਂ, ਅੰਮ੍ਰਿਤਸਰ ਤੋਂ ਬਟਾਲੇ ਨੂੰ ਮੂਵ ਹੋਈ ਹੈ ਪੁਲ ਦੇ ਥੱਲਿਓਂ ਦੀ, ਤੇ ਇਧਰੋਂ ਪਠਾਨਕੋਟ ਤੋਂ ਬਜਰੀ ਦਾ ਟਰੱਕ ਭਰਿਆ ਆ ਰਿਹਾ ਹੈ, ਉਹ ਥੋੜਾ ਨਾਲ ਵੱਜ ਗਿਆ ਇਹਦੇ।
ਸਰ, ਕਿੰਨਾ ਕੁ ਨੁਕਸਾਨ ਇਹਨਾਂ ਦਾ ਜਿਹੜਾ ਬੱਸ?
ਨੁਕਸਾਨ, ਜਾਨੀ ਨੁਕਸਾਨ ਤੇ ਕੋਈ ਨਹੀਂ ਹੋਇਆ, ਬਾਕੀ ਨੁਕਸਾਨ ਸਾਹਮਣੇ ਦਿਸ ਨਹੀਂ ਰਿਹਾ ਹੋਇਆ ਜਿਹੜਾ, ਜਾਨੀ ਨੁਕਸਾਨ ਕੋਈ ਨਹੀਂ ਹੋਇਆ।
ਸਰ, ਬੱਸ ਦਾ ਨੰਬਰ ਵਗੈਰਾ ਦੱਸ ਦਿਓ।
ਨੰਬਰ, ਬੱਸ ਦਾ ਨੰਬਰ ਪੀ ਬੀ ਜ਼ੀਰੋ ਛੇ ਡਬਲ ਬੀ ਤਰਵੰਜਾ ਇਕਾਹਠ। ਇਹ ਹੋਏ ਪਠਾਨਕੋਟ ਡਿਪੂ ਦੀ ਬੱਸ ਆ।
ਸਰ, ਕੀ ਕਾਰਵਾਈ ਕਰ ਕੀ ਕਾਰਵਾਈ ਕਰ
ਹਾਂਜੀ। ਕਾਰ ਵੀ ਕਰਦੇ, ਦੇਖਦੇ ਆ ਜੇ ਟਰੱਕ ਲੱਗੇ ਦੇਖਣਾ ਉਧਰ ਲੱਗਾ ਲੱਗਾ ਸਾਈਡ ਤੇ।
ਨਹੀਂ ਗਈ ਵੈਸੇ।
ਭਾਜੀ, ਕੀ ਨਾਮ ਤੁਹਾਡਾ?
ਪ੍ਰਦੀਪ ਕੁਮਾਰ ਜੀ।
ਤੁਸੀਂ ਕੀ ਬੱਸ 'ਚ ਕਰਦੇ?
ਮੈਂ ਕੰਡਕਟਰ ਹਾਂ ਜੀ।
ਕਿੱਦਾਂ ਘਟਨਾ ਇਹ, ਕੀ ਹੋਇਆ ਹੈਗਾ?
ਸਰ, ਅਸੀਂ ਅੰਮ੍ਰਿਤਸਰੋਂ ਆਏ ਆ ਤੇ ਚੌਂਕ 'ਚ ਟ੍ਰੈਫਿਕ ਇੰਨੀ ਸੀ ਕਿ ਇੱਥੇ ਗੱਡੀ ਸਾਡੀ ਖੜੀ ਸੀ, ਉਧਰੋਂ ਟਿੱਪਰ ਵਾਲਾ ਆਇਆ, ਉਹ ਕੋਲ ਬ੍ਰੇਕ ਨਹੀਂ ਲੱਗੀ ਜਾਂ ਕੁਛ ਨਹੀਂ, ਤੇ ਉਹਨੇ ਸਿੱਧੀ ਸਾਡੀ ਬੱਸ ਦੇ ਵਿੱਚ ਮਾਰੀ ਪਿੱਛੇ, ਜਿਹਦੇ ਵਿੱਚ ਗੱਡੀ ਦਾ ਨੁਕਸਾਨ ਹੋਇਆ, ਸਵਾਰੀਆਂ ਨੂੰ ਮਾੜੀ ਮੋਟੀ ਸੱਟ ਪੇਟ ਲੱਗੀ ਹੈ ਤੇ ਉਹ ਬਾਕੀ ਐਸ ਐਸ ਪੀ ਜਿਹੜੀ ਫੋਰਸ ਹੈਗੀ ਆ, ਉਹ ਆ ਗਏ ਸੀ ਮੌਕੇ ਤੇ, ਉਹਨਾਂ ਨੇ ਜਿਹੜੇ ਹੈਗੇ ਉਹਨਾਂ ਨੂੰ ਮਾੜਾ ਮੋਟਾ ਟ੍ਰੀਟਮੈਂਟ ਦਵਾ ਦਿੱਤਾ।
ਦੇਖਿਆ ਜਾਏ ਤਾਂ ਬੱਸ ਪੂਰੀ ਪਾੜ ਦਿੱਤੀ ਹੈ, ਕਿੰਨੀ ਕੁ ਸਪੀਡ ਨਾਲ ਹੋਣਗੇ?
ਇਹਦੇ ਹੁਣ ਸਰ ਟਿੱਪਰ ਵਾਲਾ ਜਿਹੜਾ, ਉਹ ਕੋਲ ਬ੍ਰੇਕ ਹੀ ਨਹੀਂ ਲੱਗੀ ਸਪੀਡ ਤੇ, ਉਹਦੇ ਮਾਲ ਲੱਦੇ ਦਾ ਉਹਨੇ ਉਹਨੇ ਸਾਰੀ ਗੱਡੀ ਪਾੜਤੀ। ਤੁਹਾਡੇ ਸਾਹਮਣੇ ਹੀ ਹੈ ਗੱਡੀ, ਦੇਖ ਲਓ ਕੀ ਪੋਜੀਸ਼ਨ।
ਓਵਰਲੋਡ ਗੱਡੀ ਸੀ। ਰਾਜਵਿੰਦਰ ਸਿੰਘ।
ਕਿੱਥੋਂ ਆ ਰਹੇ ਸੀ ਤੇ ਕੀ ਘਟਨਾ ਹੋਈ ਤੁਹਾਡੀ?
ਅੰਮ੍ਰਿਤਸਰੋਂ ਆ ਰਹੇ ਆ ਜੀ, ਪਠਾਨਕੋਟ ਜਾਣਾ ਸੀਗਾ ਤੇ ਘਟਨਾ ਇਹ ਵੀ ਅਸੀਂ ਚੌਂਕ ਮੁੜ ਗਏ ਆ ਤੇ ਮਤਲਬ ਟਿੱਪਰ ਜਿਹੜੀ ਆ ਪਿੱਛੋਂ ਆ ਕੇ ਇਧਰੋਂ ਮਤਲਬ ਪਠਾਨਕੋਟ ਵੱਲੋਂ ਆਉਣ ਡਈ ਆ ਤੇ ਗੱਡੀ ਦੇ ਪਿਛਲੇ ਪਾਸੇ ਟਿੱਪਰ ਵੱਜ ਗਈ ਆ। ਉਹਦੇ ਕੋਲ ਕੰਟਰੋਲ ਨਹੀਂ ਹੋਈ ਜਾਂ ਕੀ ਪਤਾ ਨਹੀਂ, ਹਾਂ ਜਾਂ ਨਸ਼ੇ।
ਬ੍ਰੇਕ ਨਹੀਂ ਲੱਗੀ ਜਾਂ ਕੀ ਹੋਇਆ,
ਹਾਂਜੀ, ਨੁਕਸਾਨ ਬੱਸ ਦਾ ਤਾਂ ਤੁਹਾਡੇ ਸਾਹਮਣੇ ਹੀ ਆ ਵੀ ਪਿੱਛੋਂ ਸਾਰੀ ਉੱਡ ਗਈ ਆ ਤੇ ਸਵਾਰੀਆਂ ਨੂੰ ਮਾੜੀ ਮੋਟੀ ਖਰੋਚ, ਮਤਲਬ ਠੀਕ ਆ ਸਵਾਰੀਆਂ, ਕੋਈ ਗੱਲ ਨਹੀਂ।
ਨੁਕਸਾਨ ਸਵਾਰੀ ਹਸਪੀਟਲ ਪਹੁੰਚਾਏ ਗਏ ਕਿ ਏਦਾਂ ਹੀ ਨਾਰਮਲੀ?
ਜਾਨੀ ਨੁਕਸਾਨ ਕੋਈ
ਨਹੀਂ, ਜਾਨੀ ਮਾਨੀ ਨੁਕਸਾਨ ਕੋਈ ਨਹੀਂ ਆ, ਉੱਦਾਂ ਮਾੜਾ ਮੋਟਾ ਉਹ ਟਰੀਟਮੈਂਟ ਹਸਪੀਟਲ ਤੋਂ ਹੋ ਜਾਏਗਾ, ਹਨਾ।
ਸਿਵਲ ਹਸਪੀਟਲ।
ਹਾਂਜੀ, ਪ੍ਰਾਈਵੇਟ।
ਭੈਣ ਜੀ, ਕੀ ਨਾਮ ਤੁਹਾਡਾ?
ਹਾਂਜੀ, ਮੇਰਾ ਨਾਮ ਰੋਨੀ ਜੇ।
ਭੈਣ ਜੀ, ਕਿੱਥੇ ਆਏ ਤੇ ਕਿੱਥੇ ਚੱਲੇ?
ਅਸੀਂ ਅੰਮ੍ਰਿਤਸਰ ਤੋਂ ਆਏ ਤੇ ਗੁਰਦਾਸਪੁਰ ਜਾਣ ਦੇ ਸੀਗੇ।
ਤੇ ਕੀ ਘਟਨਾ ਹੋਈ? ਤੁਸੀਂ ਬੱਸ 'ਚ ਕਿੱਥੇ ਸੀ ਉਦੋਂ?
ਅਸੀਂ ਸਭ ਤੋਂ ਲਾਸਟ ਤੇ ਅਸੀਂ ਸੀਗੇ, ਲਾਸਟ ਤੋਂ ਪਿੱਛੋਂ ਬੱਸ ਟੁੱਟੀ ਹੈ, ਲਾਸਟ ਤੇ ਅਸੀਂ। ਭੈਣ ਦੇ ਮੇਰੀ ਦੇ ਲੱਗੀ ਆ, ਸ਼ੀਸ਼ਾ ਵੱਜ ਗਿਆ। ਹਾਂਜੀ, ਅੰਕਲ ਦੇ ਲੱਗੀ ਆ। ਬਾਕੀ ਮੈਂ ਤੇ
ਬੱਸ ਜਿਸ ਤਰ੍ਹਾਂ ਪਾੜ ਗਈ ਸਾਰੀ, ਤੁਸੀਂ ਬੱਸ ਦੇ ਵਿੱਚ ਸੀ ਤੇ ਕਿੱਦਾਂ ਦਾ ਫਿਰ ਉਹ ਹਾਲਾਤ ਕੀ ਹੈਗੇ?
ਦੇਖਿਆ
ਸਮਝ ਨਹੀਂ ਆਇਆ ਸਾਨੂੰ ਸਾਨੂੰ ਤਾਂ ਲੱਗਿਆ ਕਿ ਬੱਸ ਐਂਡ ਹੀ ਅੱਜ ਜਿਸ ਤਰ੍ਹਾਂ ਬੱਸ।
ਦੇਖਿਆ ਜਾਏ ਤਾਂ ਗਲਤੀ ਕਿਹਨਾਂ ਦੀ ਹੈ?
ਉਹ ਤੇ ਸਾਨੂੰ ਤਾਂ ਪਤਾ ਹੀ ਨਹੀਂ ਲੱਗਾ ਸੀ ਤੇ ਸਭ ਤੋਂ ਲਾਸਟ ਤੇ ਸਾਨੂੰ ਪਤਾ ਹੀ ਨਹੀਂ ਲੱਗਾ ਕਿ ਕੀ ਹੋਇਆ।
ਤੁਹਾਡੇ ਬਚਾਅ ਹੋ ਗਏ ਜਿਹੜੇ ਤੁਹਾਡੇ ਨਾਲ ਸੀ, ਬਚਾਅ ਵਾ ਨਾ?
ਬਸ ਬਚਾਅ ਵਾ, ਬਸ ਠੋਡੀ 'ਚ ਸ਼ੀਸ਼ਾ ਖੁੱਭ ਗਿਆ ਉਹਦੀ ਭੈਣ ਦੇ।
ਟ੍ਰੀਟਮੈਂਟ ਇੱਥੋਂ ਬਟਾਲੇ ਕਰਾ ਰਹੇ?
ਹਾਂਜੀ।
ਘਟਨਾ ਹੋਈ ਹੈ, ਕੀ ਕਿਹੜੀ ਘਟਨਾ, ਕਿੱਥੇ ਹੋਈ ਤੇ ਕਿਸ ਤਰ੍ਹਾਂ ਐਕਸੀਡੈਂਟ ਇਹਨਾਂ ਦਾ?
ਹੁਣੇ ਹੁਣੇ ਬੱਸ ਆ ਰਹੀ ਸੀ ਅੰਮ੍ਰਿਤਸਰ ਵੱਲੋਂ, ਅੰਮ੍ਰਿਤਸਰ ਤੋਂ ਬਟਾਲੇ ਨੂੰ ਮੂਵ ਹੋਈ ਹੈ ਪੁਲ ਦੇ ਥੱਲਿਓਂ ਦੀ, ਤੇ ਇਧਰੋਂ ਪਠਾਨਕੋਟ ਤੋਂ ਬਜਰੀ ਦਾ ਟਰੱਕ ਭਰਿਆ ਆ ਰਿਹਾ ਹੈ, ਉਹ ਥੋੜਾ ਨਾਲ ਵੱਜ ਗਿਆ ਇਹਦੇ।
ਸਰ, ਕਿੰਨਾ ਕੁ ਨੁਕਸਾਨ ਇਹਨਾਂ ਦਾ ਜਿਹੜਾ ਬੱਸ ਦਾ?
ਨੁਕਸਾਨ ਜਾਨੀ ਨੁਕਸਾਨ ਤੇ ਕੋਈ ਨਹੀਂ ਹੋਇਆ, ਬਾਕੀ ਨੁਕਸਾਨ ਸਾਹਮਣੇ ਦਿਸ ਨਹੀਂ ਰਿਹਾ ਹੋਇਆ ਹੈਗਾ। ਜਾਨੀ ਨੁਕਸਾਨ ਕੋਈ ਨਹੀਂ ਹੋਇਆ।
ਸਰ, ਬੱਸ ਦਾ ਨੰਬਰ ਵਗੈਰਾ ਦੱਸ ਦਿਓ।
ਨੰਬਰ ਬੱਸ ਦਾ ਨੰਬਰ ਪੀ ਬੀ ਜ਼ੀਰੋ ਛੇ ਡਬਲ ਬੀ ਤਰਵੰਜਾ ਇਕਾਹਠ। ਇਹ ਹੋਏ ਪਠਾਨਕੋਟ ਡਿਪੂ ਦੀ ਬੱਸ ਆ।
ਸਰ, ਕੀ ਕਾਰਵਾਈ ਕਰ ਕੀ ਕਾਰਵਾਈ ਕਰ?
ਹਾਂਜੀ, ਕਾਰਵਾਈ ਕਰਦੇ ਦੇਖਦੇ ਆ ਜੇ ਟਰੱਕ ਲੱਗੇ ਦੇਖਣਾ ਉਧਰ ਲੱਗਾ ਲੱਗਾ ਸਾਈਡ ਤੇ।